ਸਾਰੇ ਭਾਈ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ, ਪਿਆਰ ਭਰਿਆ ਸਲਾਮ। ਪਰਮੇਸ਼ਰ ਆਪ ਸਭਨਾਂ ਨੂੰ ਵੱਡੀ ਆਸ਼ੀਸ਼ ਦੇਵੇ। ਅੱਜ ਦੇ ਸਮੇਂ ਵਾਸਤੇ ਅਸੀਂ ਪਰਮੇਸ਼ਵਰ ਜੀ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੇਰੇ ਭਾਈਓ ਅਤੇ ਭੈਣੋ, ਅਸੀਂ ਸਰਵਸ਼ਕਤੀਮਾਨ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਜਿਸ ਨੇ ਅੱਜ ਦਾ ਸਮਾਂ ਸਾਨੂੰ ਦਿੱਤਾ। ਜੋ ਅੱਜ ਦਾ ਵਿਸ਼ਾ ਹੈ ਉਹ ਪ੍ਰਾਰਥਨਾ ਦੇ ਵਿੱਚ ਮੰਗਣਾ। ਅੱਜ ਜੋ ਮੈਂ ਵਚਨ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ, ਇਹ ਅਦਭੁਤ ਨੇ। ਇਹ ਰੂਹ ਦੀ ਅੱਗ ਦੇ ਨਾਲ ਭਰੇ ਹੋਏ ਵਚਨ ਹੈ। ਇਹ ਵਚਨ ਖੁਦਾਵੰਦ ਦੀ ਕੁਦਰਤ ਦੇ ਨਾਲ ਭਰੇ ਹੋਏ ਵਚਨ ਹੈ। ਇਹ ਵਚਨ ਪਰਮੇਸ਼ਵਰ ਦੇ ਜਲਾਲ ਦੇ ਨਾਲ ਭਰੇ ਹੋਏ ਵਚਨ ਹੈ। ਜਿਹੜੇ ਵਚਨ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਮੇਰਾ ਵਿਸ਼ਵਾਸ ਹੈ ਤੁਸੀਂ ਇਹਨਾਂ ਵਚਨਾਂ ਦੇ ਰਾਹੀਂ ਬਹੁਤ ਸਾਰੀਆਂ ਪਰਮੇਸ਼ਵਰ ਦੀਆਂ ਬਰਕਤਾਂ ਨੂੰ ਪ੍ਰਾਪਤ ਕਰੋਗੇ। ਤੁਹਾਡੀ ਜ਼ਿੰਦਗੀ ਦੇ ਵਿੱਚ ਖੁਦਾਵੰਦ ਇਹਨਾਂ ਵਚਨਾਂ ਦੇ ਵਸੀਲੇ ਦੇ ਨਾਲ ਅਦਭੁਤ ਤਰੀਕੇ ਦੇ ਨਾਲ ਆਪਣੇ ਕੰਮਾਂ ਨੂੰ ਪ੍ਰਗਟ ਕਰੇਗਾ। ਮੇਰੇ ਭਾਈਓ ਭੈਣੋ, ਮੈਂ ਅੱਜ ਦੇ ਵਚਨ ਦੇ ਰਾਹੀਂ ਤੁਹਾਡੇ ਨਾਲ ਦੱਸਾਂਗਾ ਕਿਵੇਂ ਅਸੀਂ ਪ੍ਰਾਰਥਨਾ ਕਰਨੀ ਹੈ, ਕਿਵੇਂ ਅਸੀਂ ਪ੍ਰਾਰਥਨਾ ਦੇ ਰਾਹੀਂ ਆਪਣੀਆਂ ਪ੍ਰਾਰਥਨਾ ਦੇ ਉੱਤਰ ਨੂੰ ਪ੍ਰਾਪਤ ਕਰਨਾ। ਬਹੁਤ ਸਾਰੇ ਲੋਕ ਪ੍ਰਾਰਥਨਾ ਕਰਦੇ ਆ, ਪਰ ਉਹਨਾਂ ਦੀਆਂ ਪ੍ਰਾਰਥਨਾ ਦਾ ਉਹਨਾਂ ਨੂੰ ਉੱਤਰ ਨਹੀਂ ਮਿਲਦਾ। ਉਹ ਪ੍ਰਾਰਥਨਾ ਤਾਂ ਕਰਦੇ ਆ, ਪਰ ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਉਹਨਾਂ ਨੂੰ ਉੱਤਰ ਨਹੀਂ ਮਿਲਦਾ, ਜਿਹਦੇ ਕਾਰਨ ਉਹ ਆਪਣੀ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋ ਜਾਂਦੇ ਆ, ਜਿਹਦੇ ਕਾਰਨ ਉਹ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਹੋ ਜਾਂਦੇ ਆ, ਜਿਹਦੇ ਕਾਰਨ ਉਹ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਹੋ ਜਾਂਦੇ ਆ। ਪਰ ਅੱਜ ਜੋ ਮੈਂ ਤੁਹਾਡੇ ਨਾਲ ਪਰਮੇਸ਼ਵਰ ਦੇ ਵਚਨਾਂ ਨੂੰ ਸਾਂਝੀ ਕਰਨਾ ਚਾਹੁੰਦਾ, ਮੈਂ ਤੁਹਾਡੇ ਨਾਲ ਪਰਮੇਸ਼ਵਰ ਦੀਆਂ ਗੱਲਾਂ ਨੂੰ ਸਾਂਝੀ ਕਰਨਾ ਚਾਹੁੰਦਾ, ਉਹ ਗੱਲਾਂ ਨੂੰ ਜੇ ਤੁਸੀਂ ਮੰਨ ਲਓ ਤੇ ਤੁਸੀਂ ਆਪਣੀਆਂ ਪ੍ਰਾਰਥਨਾ ਦਾ ਪਰਮੇਸ਼ਰ ਦੇ ਕੋਲੋਂ ਉੱਤਰ ਪ੍ਰਾਪਤ ਕਰ ਸਕਦੇ ਹੋ। ਤੁਸੀਂ ਆਪਣੀਆਂ ਪ੍ਰਾਰਥਨਾਵਾਂ ਦਾ ਪਰਮੇਸ਼ਰ ਦੇ ਕੋਲੋਂ ਅਦਭੁਤ ਢੰਗ ਦੇ ਨਾਲ ਉੱਤਰ ਲੈ ਸਕਦੇ ਹੋ। ਮੇਰੇ ਭਾਈਓ ਭੈਣੋ, ਅੱਜ ਦੇ ਵਚਨ ਤੋਂ ਅੱਗੇ ਵਧਣ ਤੋਂ ਪਹਿਲਾਂ, ਵਚਨਾਂ ਨੂੰ ਵੇਖਣ ਤੋਂ ਪਹਿਲਾਂ ਮੇਰੀ ਆਪ ਜੀ ਦੇ ਅੱਗੇ ਬੇਨਤੀ ਹੈ, ਜੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ masih prachar ਦੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਨੇ, ਉਹਨਾਂ ਨੂੰ ਦੂਸਰਿਆਂ ਨੂੰ ਵੀ ਸ਼ੇਅਰ ਕਰੋ, ਔਰ ਤਾਂ ਕਿ ਪਰਮੇਸ਼ਵਰ ਦਾ ਵਚਨ ਜਿਹੜਾ ਦੂਜਿਆਂ ਤੱਕ ਵੀ ਪਹੁੰਚ ਸਕੇ। ਔਰ ਸਕਰੀਨ ਦੇ ਉੱਤੇ ਜੋ ਤੁਸੀਂ ਸਕੈਨਰ ਵੇਖ ਰਹੇ ਹੋ, ਆਪਣੇ ਦਾਨ, ਆਪਣਾ ਸਹਿਯੋਗ ਸੇਵਕਾਈ ਦੇ ਲਈ ਤੁਸੀਂ ਭੇਜ ਸਕਦੇ ਹੋ, ਔਰ ਤੁਹਾਡੇ ਦਿੱਤੇ ਸਹਿਯੋਗ ਦੇ ਨਾਲ ਅਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਹੋਰ ਵੀ ਅੱਗੇ ਵਧਾ ਸਕਦੇ ਹਾਂ।
ਔਰ ਮੇਰੇ ਭਾਈ ਭੈਣੋ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜੇ ਤੁਹਾਡਾ ਕੋਈ ਵੀ ਪ੍ਰਾਰਥਨਾ ਦਾ ਵਿਸ਼ਾ ਤੇ ਤੁਸੀਂ ਆਪਣੇ ਪ੍ਰਾਰਥਨਾ ਦੇ ਵਿਸ਼ਿਆਂ ਨੂੰ ਕਮੈਂਟਾਂ ਦੇ ਵਿੱਚ ਲਿਖ ਕੇ ਭੇਜ ਦਿਓ, ਆਪਣਾ ਨਾਮ ਲਿਖ ਦਿਓ, ਆਪਣਾ ਐਡਰੈਸ ਲਿਖ ਦਿਓ ਤੇ ਆਪਣੇ ਪ੍ਰਾਰਥਨਾ ਦੇ ਵਿਸ਼ੇ ਜਿਹੜੇ ਆ, ਤੁਹਾਡੀ ਕੋਈ ਵੀ ਪ੍ਰੋਬਲਮ ਆ, ਪਰਿਵਾਰ ਦੇ ਵਿੱਚ, ਫੈਮਿਲੀ ਦੇ ਵਿੱਚ, ਘਰ ਦੇ ਵਿੱਚ ਕੋਈ ਵੀ ਸਮੱਸਿਆ ਆ, ਤੁਸੀਂ ਉਹ ਸਾਰੇ ਜਿਹੜੇ ਵਿਸ਼ੇ ਨੇ ਤੁਸੀਂ ਲਿਖ ਕੇ ਭੇਜ ਦਿਓ, ਅਸੀਂ ਤੁਹਾਡੇ ਲਈ ਪ੍ਰਾਰਥਨਾ ਜ਼ਰੂਰ ਕਰਾਂਗੇ। ਸੋ ਪਰਮੇਸ਼ਰ ਤੁਹਾਡੇ ਤੇ ਕਿਰਪਾ ਕਰੇ, ਦਇਆ ਕਰੇ। ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਕਿ ਪਰਮੇਸ਼ਰ ਦੇ ਕੋਲੋਂ ਕਿਵੇਂ ਮੰਗਣਾ, ਪਰਮੇਸ਼ਵਰ ਦੇ ਅੱਗੇ ਕਿਵੇਂ ਪ੍ਰਾਰਥਨਾ ਕਰਨੀ, ਪਰਮੇਸ਼ਵਰ ਦੇ ਅੱਗੇ ਕਿਵੇਂ ਪ੍ਰਾਰਥਨਾ ਵਿੱਚ ਜਾਣਾ। ਮੇਰੇ ਭਾਈ ਭੈਣੋ, ਸਭ ਤੋਂ ਵੱਡੀ ਗੱਲ ਤੇ ਇਹ ਹੁੰਦੀ ਹੈ, ਸਾਡਾ ਜੇ ਤਰੀਕਾ ਸਹੀ ਹੈ ਪ੍ਰਾਰਥਨਾ ਕਰਨ ਦਾ ਤੇ ਅਸੀਂ ਪਰਮੇਸ਼ਵਰ ਦੇ ਕੋਲੋਂ ਬਹੁਤਾਤ ਦੇ ਨਾਲ ਪਰਮੇਸ਼ਵਰ ਦੀ ਕਿਰਪਾ ਨੂੰ ਪਾ ਸਕਦੇ ਹਾਂ, ਜੇਕਰ ਸਾਡਾ ਤਰੀਕਾ ਸਹੀ ਹੈ ਤਾਂ। ਜੇਕਰ ਅਸੀਂ ਗਲਤ ਢੰਗ ਦੇ ਨਾਲ ਮੰਗ ਰਹੇ ਹਾਂ, ਜੇਕਰ ਸਾਡਾ ਤਰੀਕਾ ਹੀ ਸਹੀ ਨਹੀਂ ਆ, ਤੇ ਅਸੀਂ ਪਰਮੇਸ਼ਰ ਦੇ ਕੋਲੋਂ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਜੇ ਸਾਡਾ ਤਰੀਕਾ ਸਹੀ ਨਹੀਂ ਹੈਗਾ ਤੇ ਅਸੀਂ ਪਰਮੇਸ਼ਰ ਦੇ ਕੋਲੋਂ ਕੁਝ ਵੀ ਹਾਸਲ ਨਹੀਂ ਕਰ ਸਕਦੇ, ਪਰਮੇਸ਼ਰ ਦੇ ਕੋਲੋਂ ਅਸੀਂ ਕੁਝ ਵੀ ਪਾ ਨਹੀਂ ਸਕਦੇ। ਸਭ ਤੋਂ ਪਹਿਲਾਂ ਆਪਣਾ ਤਰੀਕਾ ਸਹੀ ਕਰੋ। ਤਰੀਕਾ ਕਿਵੇਂ? ਬਹੁਤ ਸਾਰੇ ਲੋਕ ਪਰਮੇਸ਼ਰ ਦੇ ਕੋਲੋਂ ਮੰਗਦੇ ਐ ਪਰ ਮਿਲਦਾ ਨਹੀਂ ਉਹਨਾਂ ਨੂੰ। ਉਹ ਮੈਂ ਇੱਕ ਆਇਤ ਤੁਹਾਡੇ ਨਾਲ ਪੜ੍ਹਨੀ ਚਾਹੁੰਦਾ, ਉਹਦੇ ਉੱਤੇ ਜੇ ਤੁਸੀਂ ਅਮਲ ਕੀਤਾ ਹੈ, ਆਪਣੇ ਤਰੀਕੇ ਨੂੰ ਚੇਂਜ ਕੀਤਾ, ਆਪਣੇ ਤਰੀਕੇ ਨੂੰ ਬਦਲ ਲਿਆ, ਤੇ ਫਿਰ ਪਰਮੇਸ਼ਵਰ ਤੁਹਾਡੇ ਜੀਵਨ ਦੇ ਵਿੱਚ ਆਪਣੇ ਅਦਭੁਤ ਤਰੀਕੇ ਦੇ ਨਾਲ ਕਿਰਪਾ ਕਰੇਗਾ। ਫਿਰ ਪਰਮੇਸ਼ਵਰ ਤੁਹਾਡੀ ਜ਼ਿੰਦਗੀ ਦੇ ਵਿੱਚ ਅਦਭੁਤ ਢੰਗ ਦੇ ਨਾਲ ਆਪਣੀ ਕਿਰਪਾ ਨੂੰ ਬਹਾਲ ਕਰੇਗਾ। ਸੋ ਮੇਰੇ ਨਾਲ ਇੱਕ ਵਚਨ ਕੱਢੋ, ਯਾਕੂਬ ਦੀ ਪੱਤਰੀ। ਮੇਰੇ ਨਾਲ ਇੱਕ ਵਚਨ ਖੋਲੀਏ ਪਵਿੱਤਰ ਬਾਈਬਲ ਦੇ ਵਿੱਚੋਂ। ਪਰਮੇਸ਼ਵਰ ਦੇ ਦਾਸ ਯਾਕੂਬ ਦੇ ਦੁਆਰਾ ਲਿਖਿਆ ਗਿਆ ਇਹ ਵਚਨ ਹੈ। ਯਾਕੂਬ ਦੀ ਪੱਤਰੀ ਚਾਰ ਅਧਿਆਏ ਉਸ ਦਾ ਤਿੰਨ ਵਚਨ ਪੜ੍ਹਦੇ ਆਪਾਂ ਬਾਈਬਲ ਦੇ ਵਿੱਚੋਂ। ਯਾਕੂਬ ਦੀ ਪੱਤਰੀ ਚਾਰ ਅਧਿਆਏ ਉਸ ਦੇ ਤਿੰਨ ਵਚਨ ਨੂੰ ਪੜ੍ਹਦੇ, ਉੱਥੇ ਲਿਖਿਆ, ਤੁਸੀਂ ਮੰਗਦੇ ਹੋ ਪਰ ਲੱਭਦਾ ਨਹੀਂ, ਕਿਉਂ ਜੋ ਬਦਨੀਤੀ ਨਾਲ ਮੰਗਦੇ ਹੋ ਪਈ ਆਪਣਿਆਂ ਭੋਗ ਵਿਲਾਸਾਂ ਵਿੱਚ ਉਡਾ ਦਿਓ। ਕੀ ਲਿਖਿਆ ਆ? ਤੁਸੀਂ ਮੰਗਦੇ ਹੋ ਪਰ ਲੱਭਦਾ ਨਹੀਂ, ਕਿਉਂ ਜੋ ਬਦਨੀਤੀ ਨਾਲ ਮੰਗਦੇ ਹੋ ਭਈ ਆਪਣੇ ਭੋਗ ਵਿਲਾਸਾਂ ਵਿੱਚ ਉਡਾ ਦਿਓ। ਸਭ ਤੋਂ ਵੱਡੀ ਸਮੱਸਿਆ ਕਿੱਥੇ ਹੈ? ਅਸੀਂ ਮੰਗਦੇ ਆਂ, ਪਰ ਕਿਹੜੀ ਨੀਅਤ ਨਾਲ ਮੰਗਦੇ ਆਂ? ਲਿਖਿਆ ਬਦਨੀਤੀ ਦੇ ਨਾਲ, ਬੁਰੀ ਨੀਅਤ ਨਾਲ। ਉਹਦਾ purpose ਜਿਹੜਾ ਹੁੰਦਾ ਆ, ਉਹ ਗਲਤ ਹੁੰਦਾ। ਸਰੀਰਕ ਵਿਸ਼ਿਆਂ ਦੇ ਲਈ ਮੰਗਦੇ ਆਪਾਂ। ਪਰ ਮੇਰੇ ਭਾਈ ਭੈਣੋ, ਆਪਣੇ ਮੰਗਣ ਦੇ ਤਰੀਕੇ ਨੂੰ ਸਹੀ ਕਰੋ। ਬਾਈਬਲ ਦੇ ਵਿੱਚ ਲਿਖਿਆ, ਪਹਿਲਾਂ ਉਹਦੇ ਧਰਮ ਤੇ ਰਾਜ ਨੂੰ ਭਾਲੋ ਤੇ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਪ੍ਰਭੂ ਦੇ ਵਚਨ ਵਿੱਚ ਕੀ ਲਿਖਿਆ ਆ? ਪਹਿਲਾਂ ਉਹਦੇ ਧਰਮ ਤੇ ਰਾਜ ਨੂੰ ਭਾਲੋ ਤੇ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਹੁਣ ਗੱਲ ਸਮਝਣ ਵਾਲੀ ਹੈ, ਪਰ ਅਸੀਂ ਮੰਗਦੇ ਚੀਜ਼ਾਂ ਆ, ਮੰਗਦੇ ਦੁਨਿਆਵੀ ਚੀਜ਼ਾਂ ਆ, ਦੁਨਿਆਵੀ ਚੀਜ਼ਾਂ ਦੀ ਭਾਲ ਵਿੱਚ ਲੱਗੇ ਰਹਿੰਦੇ ਆ। ਸਾਨੂੰ ਆਹ ਵੀ ਮਿਲ ਜੇ, ਸਾਨੂੰ ਆਹ ਵੀ ਮਿਲ ਜੇ, ਸਾਨੂੰ ਆਹ ਚੀਜ਼ ਵੀ ਮਿਲ ਜੇ, ਸਾਨੂੰ ਇਹ ਵੀ ਮਿਲ ਜੇ। ਪਰ ਗੱਲ ਸਮਝਣ ਵਾਲੀ ਆ, ਗੱਲ ਜਾਣਨ ਵਾਲੀ ਹੈ ਵੀ ਜੇ ਅਸੀਂ ਦੁਨਿਆਵੀ ਚੀਜ਼ਾਂ ਮੰਗਾਂਗੇ, ਕੁਝ ਨਹੀਂ ਮਿਲਣਾ। ਜੇ ਅਸੀਂ ਪਰਮੇਸ਼ਰ ਦੇ ਰਾਜ ਦੇ ਖੋਜੀ ਬਣਾਂਗੇ, ਲਿਖਿਆ ਪਹਿਲਾਂ ਪਰਮੇਸ਼ਰ ਦੇ ਧਰਮ ਤੇ ਰਾਜ ਨੂੰ ਭਾਲੋ। ਧਰਮ ਤੇ ਰਾਜ ਨੂੰ ਕੀ ਕਰੋ? ਭਾਲੋ। ਪਰਮੇਸ਼ਰ ਦੇ ਧਰਮ ਤੇ ਰਾਜ ਨੂੰ ਭਾਲੋ ਤੇ ਦੁਨੀਆ ਦੀਆਂ ਸਭ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਹੁਣ ਪਰਮੇਸ਼ਰ ਦੇ ਰਾਜ ਨੂੰ ਭਾਲਣਾ ਆ, ਉਹਦੇ ਧਰਮ ਨੂੰ ਭਾਲਣਾ। ਧਰਮ ਕੀ ਹੈ? ਪਵਿੱਤਰਤਾਈ। ਜੇ ਸਾਡਾ ਜੀਵਨ ਪਵਿੱਤਰਤਾਈ ਦੇ ਵਿੱਚ ਆ, ਅਸੀਂ ਧਰਮ ਦੇ ਵਿੱਚ ਆ। ਜੇ ਸਾਡਾ ਜੀਵਨ ਪਾਪ ਵਿੱਚ ਹੈ, ਬਦਕਾਰੀ ਵਿੱਚ ਹੈ, ਬੁਰਾਈ ਵਿੱਚ ਹੈ, ਜੇ ਅਸੀਂ ਠੱਗੀ, ਬੇਈਮਾਨੀ, ਧੋਖਾ ਧੜੀ, ਹਰਾਮਕਾਰੀ, ਹਰੇਕ ਪ੍ਰਕਾਰ ਦਾ ਲੁੱਚਪਣਾ ਕਰਦੇ ਆ, ਤੇ ਫਿਰ ਅਸੀਂ ਧਰਮ ਤੋਂ ਕਿਤੇ ਦੂਰ ਆ। ਤੇ ਪਰਮੇਸ਼ਰ ਦੇ ਰਾਜ ਨੂੰ ਭਾਲਣਾ ਕੀ ਹੈ? ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਜਿਹੜਾ ਰਾਜ ਹੈ, ਇਹੀ ਹੈ ਵੀ ਆਪਾਂ ਉਹਦੇ ਹੁਕਮਾਂ ਦੇ ਵਿੱਚ ਚੱਲੀਏ। ਪਰਮੇਸ਼ਰ ਦਾ ਰਾਜ ਇਹੀ ਹੈ ਕਿ ਅਸੀਂ ਪਾਪਾਂ ਤੋਂ ਤੋਬਾ ਕਰਕੇ ਪਵਿੱਤਰ ਆਪਣਾ ਜੀਵਨ ਬਣਾ ਕੇ ਜਿਹੜਾ ਪਰਮੇਸ਼ਵਰ ਨੇ ਆਪਣੇ ਲੋਕਾਂ ਲਈ ਉਹ ਰਾਜ ਬਣਾ ਕੇ ਰੱਖਿਆ, ਉਹਦੇ ਅਧਿਕਾਰੀ ਬਣੀਏ, ਉਸ ਰਾਜ ਦੇ ਖੋਜੀ ਬਣੀਏ ਜਿਹੜਾ ਪਰਮੇਸ਼ਵਰ ਨੇ ਸਦਾ ਦਾ ਰਾਜ ਰੱਖਿਆ। ਧਰਤੀ ਦੇ ਰਾਜ ਪਿੱਛੇ ਨਾ ਦੌੜੋ। ਕੋਈ ਇਹ ਧਰਤੀ ਦੇ ਰਾਜ ਤੇ ਪੰਜ ਸੱਤ ਸਾਲ ਦੇ ਆ, ਦਸ ਸਾਲ ਦੇ, ਵੀਹ ਸਾਲ ਦੇ ਆ।
ਪਰ ਜਿਹੜਾ ਪਰਮੇਸ਼ਰ ਦਾ ਰਾਜ ਹੈ ਉਹ ਯੁੱਗੋ ਯੁੱਗ ਤੱਕ ਰਹਿਣ ਵਾਲਾ। ਪਰਮੇਸ਼ਰ ਦਾ ਰਾਜ ਕਦੋਂ ਤੱਕ ਰਹਿਣ ਵਾਲਾ ਜੀ? ਯੁੱਗੋ ਯੁੱਗ ਤੱਕ ਰਹਿਣ ਵਾਲਾ। ਇਸ ਲਈ ਮੈਂ ਕਹਿ ਰਿਹਾ ਹਾਂ, ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਸਭ ਤੋਂ ਪਹਿਲਾਂ ਪਰਮੇਸ਼ਰ ਦੇ ਧਰਮ ਤੇ ਰਾਜ ਨੂੰ ਭਾਲੀਏ, ਤੇ ਵਚਨ ਕਹਿੰਦਾ ਦੁਨੀਆ ਦੀਆਂ ਸਭ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਜੇ ਅਸੀਂ ਪਰਮੇਸ਼ਰ ਦੇ ਰਾਜ ਨੂੰ ਭਾਲਾਂਗੇ ਤਾਂ ਸਭ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ, ਸਾਰੀਆਂ ਚੀਜ਼ਾਂ। ਇਹਦਾ ਮਤਲਬ ਜੇ ਸਾਡਾ ਜੀਵਨ ਉਹ ਸਦਾ ਦੇ ਰਾਜ ਲਈ ਤਿਆਰ ਹੋ ਗਿਆ, ਜੇ ਸਾਡੀ ਜ਼ਿੰਦਗੀ ਬਚ ਗਈ, ਤੇ ਫਿਰ ਇਹ ਸੰਸਾਰ ਦੀਆਂ ਚੀਜ਼ਾਂ ਵੀ ਜਿਨ੍ਹਾਂ ਦੇ ਪਿੱਛੇ ਅੱਜ ਦਾ ਬੰਦਾ ਦੌੜਿਆ ਫਿਰਦਾ, ਜਿਨ੍ਹਾਂ ਚੀਜ਼ਾਂ ਨੂੰ ਪਾਉਣ ਦੀ ਦੌੜ ਵਿੱਚ ਲੱਗਾ ਆ, ਜਿਨ੍ਹਾਂ ਚੀਜ਼ਾਂ ਨੂੰ ਪ੍ਰਾਪਤ ਕਰਨ ਦੀ ਦੌੜ ਵਿੱਚ ਬੰਦਾ ਲੱਗਾ ਆ, ਵਚਨ ਦੱਸਦਾ ਇਹ ਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣੀਆਂ। ਮੈਂ ਕਦੀ ਪਰਮੇਸ਼ਰ ਦੇ ਕੋਲੋਂ ਦੁਨਿਆਵੀ ਚੀਜ਼ਾਂ ਲਈ ਪ੍ਰਾਰਥਨਾ ਨਹੀਂ ਕੀਤੀ, ਕਦੀ ਵੀ, ਪਰ ਮੈਨੂੰ ਪਰਮੇਸ਼ਰ ਨੇ ਸਾਰਾ ਕੁਝ ਦਿੱਤਾ, ਕਿਉਂਕਿ ਮੈਂ ਪਰਮੇਸ਼ਰ ਦੇ ਕੋਲੋਂ ਪਰਮੇਸ਼ਵਰ ਦੀਆਂ ਰੂਹਾਨੀਆਂ ਰੂਹਾਨੀ ਗੱਲਾਂ ਦਾ ਪਿੱਛਾ ਕੀਤਾ ਹੈ। ਮੈਂ ਵਚਨਾਂ ਦੀ ਪਾਲਣਾ ਕੀਤੀ, ਮੈਂ ਪਰਮੇਸ਼ਰ ਦੇ ਕਲਾਮ ਨੂੰ ਮੰਨਿਆ ਔਰ ਉਹਦੇ ਵਚਨ ਦੇ ਉੱਤੇ ਬਣਿਆ ਰਿਹਾ। ਪਰਮੇਸ਼ਰ ਨੇ ਸਮੇਂ-ਸਮੇਂ ਤੇ ਸਾਰਾ ਕੁਝ ਹੀ ਦਿੱਤਾ, ਕਿਸੇ ਗੱਲ ਦਾ ਘਾਟਾ ਨਹੀਂ ਛੱਡਿਆ, ਕਿਸੇ ਗੱਲ ਦੀ ਉਹਨੇ ਕਮੀ ਨਹੀਂ ਛੱਡੀ, ਕੋਈ ਵੀ ਐਦਾਂ ਦੀ ਗੱਲ ਨਹੀਂ ਛੱਡੀ ਜਿਹੜੀ ਉਹਨੇ ਪੂਰੀ ਨਾ ਕੀਤੀ ਹੋਵੇ। ਸੋ ਗੱਲ ਹੈ, ਸਮਝਣ ਦੀ ਗੱਲ ਹੈ, ਜੇ ਅਸੀਂ ਪਰਮੇਸ਼ਰ ਦੇ ਰਾਜ ਦੇ ਵਿੱਚ ਚੱਲਾਂਗੇ, ਜੇ ਅਸੀਂ ਪਰਮੇਸ਼ਰ ਦੇ ਹੁਕਮਾਂ ਦੇ ਵਿੱਚ ਚੱਲਾਂਗੇ, ਜੇ ਅਸੀਂ ਉਹਦੇ ਧਰਮ ਦੇ ਵਿੱਚ ਚੱਲਾਂਗੇ, ਤਾਂ ਫਿਰ ਉਹ ਸਾਡੀਆਂ ਦੁਨਿਆਵੀ ਲੋੜਾਂ ਅਤੇ ਜ਼ਰੂਰਤਾਂ ਨੂੰ ਵੀ ਪੂਰਾ ਕਰੇਗਾ। ਫਿਰ ਉਹ ਸਾਡੀਆਂ ਲੋੜਾਂ ਤੇ ਜ਼ਰੂਰਤਾਂ ਨੂੰ ਵੀ ਕੀ ਕਰੇਗਾ ਜੀ? ਪੂਰਾ ਕਰੇਗਾ। ਪਰ ਜ਼ਰੂਰੀ ਗੱਲ ਤਾਂ ਇਹ ਹੈ, ਸਾਨੂੰ ਪਹਿਲਾਂ ਉਹਦੇ ਧਰਮ ਤੇ ਰਾਜ ਨੂੰ ਭਾਲਣਾ ਪੈਣਾ, ਪਹਿਲਾਂ ਉਹਦੇ ਧਰਮ ਤੇ ਰਾਜ ਦੀ ਖੋਜ ਕਰਨੀ ਪੈਣੀ ਆ। ਲਿਖਿਆ ਤੁਸੀਂ ਮੰਗਦੇ ਹੋ ਮਿਲਦਾ ਨਹੀਂ, ਕਿਉਂ? ਬਦਨੀਤੀ ਨਾਲ ਮੰਗਦੇ ਹੋ, ਖੁਦਾ ਦੇ ਕੰਮਾਂ ਲਈ ਨਹੀਂ ਮੰਗਦੇ, ਆਪਣੀ ਜ਼ਿੰਦਗੀ ਨਹੀਂ ਬਚਾਉਣਾ ਚਾਹੁੰਦੇ, ਭਲਾਈ ਲਈ ਨਹੀਂ ਮੰਗਦੇ। ਅੱਜ ਕਈ ਲੋਕ ਪ੍ਰਾਰਥਨਾ ਕਰਦੇ, ਪ੍ਰਭੂ ਮੇਰੇ ਗੁਆਂਢੀ ਦਾ ਨਾ ਕੰਮ ਬਹੁਤ ਚੱਲਦਾ ਆ, ਮੇਰਾ ਕੰਮ ਇਹਦੇ ਨਾਲੋਂ ਵੱਧ ਚੱਲੇ। ਇਹਦਾ ਮਤਲਬ ਉਹਨੂੰ ਫੇਲ ਹੁੰਦਾ ਵੇਖਣਾ ਚਾਹੁੰਦੇ ਤੇ ਆਪਣੇ ਆਪ ਨੂੰ ਸਫਲ ਹੁੰਦਾ ਵੇਖਣਾ ਚਾਹੁੰਦੇ। ਕਈ ਵੇਲੇ ਅਸੀਂ ਪ੍ਰਾਰਥਨਾ ਕਰਦੇ, ਪ੍ਰਭੂ ਮੇਰੇ ਵੈਰੀਆਂ ਦਾ ਕੱਖ ਨਾ ਰਵੇ। ਪ੍ਰਭੂ ਸੁਣੇਗਾ? ਪ੍ਰਾਰਥਨਾ ਕਰਦੇ ਆਪਾਂ, ਸਾਡੀਆਂ ਪ੍ਰਾਰਥਨਾ ਕਿੱਦਾਂ ਦੀਆਂ?
ਅਸੀਂ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਮੈਨੂੰ ਇੰਨੇ ਕਿੱਲੇ ਜ਼ਮੀਨ ਦੇ ਦੇ ਦਿਓ। ਪ੍ਰਾਰਥਨਾ ਕਰਦੇ, ਪ੍ਰਭੂ ਮੈਨੂੰ ਏਡੀ ਵੱਡੀ ਕੋਠੀ ਪਾ ਦਿਓ। ਹਨਾ ਭਾਈ, ਸਾਡੀ ਸੋਚ ਦੁਨਿਆਵੀ ਹੈ, ਸਾਡੇ ਵਿਚਾਰ ਦੁਨਿਆਵੀ ਹੈ, ਸਾਡੀਆਂ ਗੱਲਾਂ ਦੁਨਿਆਵੀ ਹੈ, ਜਿਨ੍ਹਾਂ ਪਿੱਛੇ ਲੱਗ ਕੇ ਅਸੀਂ ਕੁਝ ਨਹੀਂ ਪਾ ਸਕਦੇ। ਰੱਬ ਦੇ ਵਚਨਾਂ ਦੀ ਪਾਲਣਾ ਕਰੋ, ਪਰਮੇਸ਼ਵਰ ਦੀਆਂ ਗੱਲਾਂ ਦਾ ਪਿੱਛਾ ਕਰੋ, ਪਰਮੇਸ਼ਵਰ ਦੇ ਵਚਨਾਂ ਦੇ ਉੱਤੇ ਚੱਲੋ, ਹੁਕਮਾਂ ਦੀ ਪਾਲਣਾ ਕਰੋ, ਆਪਣੇ ਜੀਵਨ ਨੂੰ ਪਰਮੇਸ਼ਵਰ ਦੇ ਵਚਨ ਅਨੁਸਾਰ ਰੱਖੋ ਤੇ ਖੁਦਾ ਸਮੇਂ-ਸਮੇਂ ਤੇ ਤੁਹਾਡੀਆਂ ਲੋੜਾਂ ਨੂੰ ਪੂਰਾ ਕਰੇਗਾ। ਜਿੱਥੇ ਉਹਨੂੰ ਪਤਾ ਪਾਣੀ ਦੀ ਲੋੜ ਹੈ, ਪਾਣੀ ਮੁਹੱਈਆ ਕਰੇਗਾ। ਜਿੱਥੇ ਉਹਨੂੰ ਪਤਾ ਰੋਟੀ ਦੀ ਲੋੜ ਹੈ, ਰੋਟੀ ਮੁਹੱਈਆ ਕਰੇਗਾ। ਜਿੱਥੇ ਉਸ ਨੂੰ ਪਤਾ ਹੁਣ ਕੱਪੜਿਆਂ ਦੀ ਲੋੜ ਹੈ, ਕੱਪੜੇ ਮੁਹੱਈਆ ਕਰੇਗਾ। ਜਿੱਥੇ ਇੱਕ ਘਰ ਦੀ ਲੋੜ ਹੈ, ਉੱਥੇ ਘਰ ਮੁਹੱਈਆ ਕਰੇਗਾ। ਉਹ ਸਭ ਕੁਝ ਜਾਣਦਾ ਆ, ਪਰ ਮੰਗਣ ਦਾ ਤਰੀਕਾ ਸਹੀ ਹੋਣਾ ਚਾਹੀਦਾ, ਪ੍ਰਾਰਥਨਾ ਦਾ ਢੰਗ ਸਹੀ ਹੋਣਾ ਚਾਹੀਦਾ। ਔਰ ਕਈ ਵਾਰ ਅਸੀਂ ਮਿਹਨਤ ਨਹੀਂ ਕਰਨਾ ਚਾਹੁੰਦੇ ਜ਼ਿੰਦਗੀ ਵਿੱਚ। ਕੀ ਨਹੀਂ ਕਰਨਾ ਚਾਹੁੰਦੇ? ਅਸੀਂ ਮਿਹਨਤ ਨਹੀਂ ਕਰਨਾ ਚਾਹੁੰਦੇ, ਪਰ ਪਾਉਣਾ ਚਾਹੁੰਦੇ ਹਾਂ। ਬਹੁਤੇ ਲੋਕ ਏਦਾਂ ਹੀ ਆ, ਮਿਹਨਤ ਨਹੀਂ ਕਰਨਾ ਚਾਹੁੰਦੇ, ਪਾਉਣਾ ਚਾਹੁੰਦੇ। ਦੁਨਿਆਵੀ ਤੌਰ ਤੇ ਵੀ ਉਹ ਕਹਿੰਦੇ ਮੈਂ ਅਮੀਰ ਬਣ ਜਾ, ਪਰ ਮਿਹਨਤ ਕਰਨਾ ਨਹੀਂ ਚਾਹੁੰਦੇ ਜ਼ਿੰਦਗੀ 'ਚ, ਸੰਘਰਸ਼ ਕਰਨਾ ਨਹੀਂ ਚਾਹੁੰਦੇ ਜ਼ਿੰਦਗੀ ਦੇ ਵਿੱਚ। ਏਦਾਂ ਹੀ ਪ੍ਰਾਰਥਨਾ ਵਿੱਚ ਵੀ ਪ੍ਰਭੂ ਤੋਂ ਲੈਣਾ ਚਾਹੁੰਦੇ ਆ, ਪ੍ਰਭੂ ਦੇ ਕੋਲੋਂ ਪਾਉਣਾ ਵੀ ਚਾਹੁੰਦੇ ਆ, ਪਰ ਪ੍ਰਭੂ ਦੇ ਅੱਗੇ ਗੋਡੇ ਟੇਕ ਕੇ ਮਿਹਨਤ ਵਿੱਚ ਵਧਣਾ ਨਹੀਂ ਚਾਹੁੰਦੇ, ਪ੍ਰਾਰਥਨਾ ਵਿੱਚ ਨਹੀਂ ਵਧਣਾ ਚਾਹੁੰਦੇ, ਪ੍ਰਾਰਥਨਾ ਕਰਨੀ ਨਹੀਂ ਚਾਹੁੰਦੇ, ਆਪਣਾ ਜੀਵਨ ਪ੍ਰਾਰਥਨਾ ਵਿੱਚ ਬਣਾਉਣਾ ਹੀ ਨਹੀਂ ਚਾਹੁੰਦੇ। ਫਿਰ ਕਿਵੇਂ ਪਰਮੇਸ਼ਵਰ ਦੀ ਕਿਰਪਾ ਨੂੰ ਲੈ ਸਕਦੇ ਹਾਂ? ਇਸ ਲਈ ਮੇਰੇ ਭਾਈਓ ਭੈਣੋ, ਜਿੱਥੇ ਅਸੀਂ ਕੁਝ ਹਾਸਲ ਕਰਨਾ ਆ, ਉੱਥੇ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਮਿਹਨਤ ਕਰੀਏ, ਸਾਡਾ ਜੀਵਨ ਪ੍ਰਾਰਥਨਾ ਵਾਲਾ ਹੋਵੇ, ਸਾਡੀ ਜ਼ਿੰਦਗੀ ਪ੍ਰਾਰਥਨਾ ਵਾਲੀ ਹੋਵੇ, ਸਾਡੇ ਜੀਵਨ ਦੇ ਵਿੱਚ ਪ੍ਰਾਰਥਨਾ ਹੋਵੇ। ਇਸ ਲਈ ਮੇਰੇ ਭਾਈ ਭੈਣੋ, ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਸਰਵਸ਼ਕਤੀਮਾਨ ਪਰਮੇਸ਼ਰ, ਉਹ ਦਿਆਲੂ ਪਰਮੇਸ਼ਰ, ਉਹ ਯਹੋਵਾ ਪਰਮੇਸ਼ਰ, ਜਿਹਦੇ ਕੋਲੋਂ ਅਸੀਂ ਕੁਝ ਪਾਉਣਾ ਚਾਹੁੰਦੇ ਆ, ਉਹਦੇ ਅੱਗੇ ਅਸੀਂ ਮਿਹਨਤ ਦੇ ਨਾਲ ਪੇਸ਼ ਹੋਈਏ। ਪ੍ਰਾਰਥਨਾ ਸਾਡੀ ਦੋ ਮਿੰਟ ਦੀ ਹੈ ਤੇ ਮੰਗ ਸਾਡੀ ਦੋ ਕਰੋੜ ਦੀ ਹੈ। ਐਦਾਂ ਹੋ ਜੂ? ਮਿਹਨਤ ਸਾਡੀ ਦੋਵਾਂ ਮਿੰਟਾਂ ਦੀ ਹੈ ਤੇ ਮੰਗ, ਡਿਮਾਂਡ ਸਾਡੀ ਕਿੰਨੇ ਦੀ ਹੈ? ਦੋ ਕਰੋੜ ਦੀ ਹੈ। ਕਿਵੇਂ ਪੂਰੀ ਹੋ ਸਕਦੀ ਹੈ?
ਜਿੱਥੇ ਪ੍ਰਾਰਥਨਾ ਦੀ ਲੋੜ ਹੈ, ਉੱਥੇ ਪ੍ਰਾਰਥਨਾ ਦੀ ਲੋੜ ਹੈ। ਜਿੱਥੇ ਵਰਤ ਰੱਖਣ ਦੀ ਲੋੜ ਹੈ, ਉੱਥੇ ਵਰਤ ਰੱਖਣ ਦੀ ਲੋੜ ਹੈ। ਜਿੱਥੇ ਸਾਨੂੰ ਬਾਈਬਲ ਨੂੰ ਦੇ ਗਿਆਨ ਨੂੰ ਹਾਸਲ ਕਰਨ ਦੀ ਲੋੜ ਹੈ, ਉੱਥੇ ਸਾਨੂੰ ਬਾਈਬਲ ਪੜ੍ਹਨ ਦੀ ਲੋੜ ਹੈ। ਅਸੀਂ ਪ੍ਰਾਰਥਨਾ ਨਹੀਂ ਕਰਨਾ ਚਾਹੁੰਦੇ, ਅਸੀਂ ਬਾਈਬਲ ਨਹੀਂ ਪੜ੍ਹਨਾ ਚਾਹੁੰਦੇ, ਅਸੀਂ ਉਪਵਾਸ ਨਹੀਂ ਰੱਖਣਾ ਚਾਹੁੰਦੇ, ਪਰ ਲੈਣਾ ਸਾਰਾ ਕੁਝ ਹੀ ਚਾਹੁੰਦੇ ਹਾਂ ਪ੍ਰਭੂ ਦੇ ਕੋਲ। ਐਦਾਂ ਕਿੱਦਾਂ ਹੋ ਸਕਦਾ? ਬਹੁਤੇ ਲੋਕ ਪ੍ਰਾਰਥਨਾ ਵਿੱਚ ਇੱਕ ਦਿਨ ਠਹਿਰਦੇ ਆ, ਦੋ ਦਿਨ ਠਹਿਰਦੇ ਆ, ਤਿੰਨ ਦਿਨ ਠਹਿਰਦੇ ਆ, ਬਾਅਦ ਚੋਂ ਖਤਮ। ਫਿਰ ਲਾਮੇ ਕਿਹਨੂੰ ਦੇਣਗੇ? ਪ੍ਰਭੂ ਨੂੰ, ਕਿ ਪ੍ਰਭੂ ਜੀ ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ ਨਹੀਂ, ਤੁਸੀਂ ਮੇਰੀ ਬੇਨਤੀ ਨੂੰ ਨਹੀਂ ਸੁਣਿਆ, ਮੇਰੀ ਪ੍ਰਾਰਥਨਾ ਦਾ ਉੱਤਰ ਹੀ ਨਹੀਂ ਦਿੱਤਾ। ਐਦਾਂ ਕਿੱਦਾਂ ਹੋ ਸਕਦਾ ਜੀ? ਜੇ ਤੁਸੀਂ ਮਿਹਨਤ ਕੀਤੀ ਹੋਵੇ ਤਾਂ ਪ੍ਰਭੂ ਤੁਹਾਡੀ ਪ੍ਰਾਰਥਨਾ ਦਾ ਉੱਤਰ ਕਿਉਂ ਨਾ ਦੇਵੇ? ਜੇ ਤੁਸੀਂ ਸੰਘਰਸ਼ ਕੀਤਾ ਹੋਵੇ ਤੇ ਤੁਹਾਡੇ ਸੰਘਰਸ਼ ਦਾ ਫਲ ਤੁਹਾਨੂੰ ਕਿਉਂ ਨਾ ਮਿਲੇ? ਜੇ ਆਪਾਂ ਸਥਿਰ ਹੀ ਨਹੀਂ ਆ ਪ੍ਰਾਰਥਨਾ ਵਿੱਚ, ਜੇ ਅਸੀਂ ਕੰਟੀਨਿਊ ਨਹੀਂ ਆ ਪ੍ਰਾਰਥਨਾ ਦੇ ਵਿੱਚ, ਅਸੀਂ ਜੇ ਲਗਾਤਾਰ ਪ੍ਰਾਰਥਨਾ ਵਿੱਚ ਨਹੀਂ ਰਹਿੰਦੇ, ਜਦੋਂ ਦਿਲ ਕੀਤਾ ਕਦੀ ਕਤਾਈ, ਜਦੋਂ ਮਨ ਕੀਤਾ ਇੱਕ ਮਿੰਟ ਦੀ ਪ੍ਰਾਰਥਨਾ, ਦੋ ਮਿੰਟ ਦੀ ਪ੍ਰਾਰਥਨਾ, ਤੇ ਫਿਰ ਮੈਨੂੰ ਇੱਕ ਗੱਲ ਦੱਸੋ, ਫਿਰ ਮੰਗਾਂ ਡਿਮਾਂਡਾਂ ਅਸੀਂ ਕਰੋੜਾਂ ਦੀਆਂ ਕਿੱਦਾਂ ਕਰੀਏ ਪਰਮੇਸ਼ਰ ਦੇ ਕੋਲੋਂ? ਕੁਝ ਵੀ ਮਿਲਣ ਵਾਲਾ ਨਹੀਂ ਹੈ। ਇਸ ਲਈ ਲੋੜ ਹੈ, ਇਸ ਲਈ ਜ਼ਰੂਰਤ ਹੈ ਕਿ ਅਸੀਂ ਪਰਮੇਸ਼ਰ ਦੇ ਅੱਗੇ ਪੂਰੀ ਦੀਨਤਾਈ ਦੇ ਨਾਲ ਆਈਏ, ਲਗਾਤਾਰ ਪ੍ਰਾਰਥਨਾ ਵਿੱਚ ਰਹੀਏ। ਇੱਕ ਮੈਂ ਬਾਈਬਲ ਦੇ ਵਿੱਚੋਂ ਤੁਹਾਡੇ ਨਾਲ ਵਚਨ ਸਾਂਝੀ ਕਰਾਂਗਾ, ਲੂਕਾ ਦੀ ਇੰਜੀਲ ਗਿਆਰਾਂ ਅਧਿਆਇ। ਮੇਰੇ ਨਾਲ ਪਰਮੇਸ਼ਰ ਦੇ ਵਚਨ ਨੂੰ ਖੋਲੋ, ਲੂਕਾ ਦੀ ਅੰਜੀਲ ਗਿਆਰਾਂ ਅਧਿਆਇ, ਪਰਮੇਸ਼ਰ ਦੇ ਵਚਨ ਚੋਂ। ਪ੍ਰਭੂ ਯੀਸ਼ੂ ਮਸੀਹ ਇੱਕ ਉਦਾਹਰਨ ਦੇ ਤੌਰ ਤੇ ਇੱਕ ਘਟਨਾ ਸਾਂਝੀ ਕਰਦੇ ਆ ਔਰ ਕੀ ਕਹਿੰਦੇ ਉਹਦੇ ਵਿੱਚ? ਗਿਆਰਾਂ ਅਧਿਆਇ, ਲੂਕਾ ਦੀ ਅੰਜੀਲ ਗਿਆਰਾਂ ਅਧਿਆਇ ਉਹਦੇ ਪੰਜ ਵਚਨ, ਉੱਥੇ ਲਿਖਿਆ, ਉਸਨੇ ਉਹਨਾਂ ਨੂੰ ਆਖਿਆ ਕਿ ਤੁਹਾਡੇ ਵਿੱਚੋਂ ਕੌਣ ਹੈ ਜਿਹਦਾ ਮਿੱਤਰ ਹੋਵੇ ਅਤੇ ਅੱਧੀ ਰਾਤ ਨੂੰ ਉਹਦੇ ਕੋਲ ਜਾ ਕੇ ਕਹੇ, ਮਿੱਤਰਾ ਤਿੰਨ ਰੋਟੀਆਂ ਉਧਾਰੀਆਂ ਦੇ, ਕਿਉਂ ਜੋ ਮੇਰਾ ਇੱਕ ਮਿੱਤਰ ਪੈਂਡਾ ਕਰਕੇ ਮੇਰੇ ਕੋਲ ਆਇਆ ਹੈ ਅਤੇ ਮੇਰੇ ਕੋਲ ਕੁਝ ਨਹੀਂ ਜੋ ਉਹਦੇ ਅੱਗੇ ਰੱਖਾਂ। ਔਰ ਉਹ ਅੰਦਰੋਂ ਉੱਤਰ ਦੇਵੇ ਭਈ ਮੈਨੂੰ ਔਖਾ ਨਾ ਕਰ, ਹੁਣ ਬੂਹਾ ਵੱਜਿਆ ਹੋਇਆ ਹੈ ਅਤੇ ਮੇਰੇ ਲੜਕੇ ਵਾਲੇ ਮੇਰੇ ਨਾਲ ਸੁੱਤੇ ਪਏ ਹਨ, ਮੈਂ ਉੱਠ ਕੇ ਤੈਨੂੰ ਦੇ ਨਹੀਂ ਸਕਦਾ। ਮੈਂ ਤੁਹਾਨੂੰ ਆਖਦਾ ਹਾਂ ਕਿ ਭਾਵੇਂ ਉਹਦਾ ਉਹ ਉਸ ਦਾ ਮਿੱਤਰ ਹੋਣ ਦੇ ਕਾਰਨ ਉੱਠ ਕੇ ਉਹਨੂੰ ਨਾ ਦੇਵੇ, ਪਰ ਉਹਦੇ ਢੀਠਪਣੇ ਦੇ ਕਾਰਨ ਉੱਠੇਗਾ ਅਤੇ ਜਿੰਨੀਆਂ ਦੀ ਲੋੜ ਹੋਵੇਗੀ ਉਹਨੂੰ ਦੇਵੇਗਾ। ਮੇਰੇ ਭਾਈ ਭੈਣੋ, ਇੱਥੇ ਲਿਖਿਆ ਤੁਹਾਡੇ ਵਿੱਚੋਂ ਕਿਹੜਾ, ਜਿਹਦਾ ਇੱਕ ਦੋਸਤ ਹੋਵੇ, ਜਿਹਦਾ ਇੱਕ ਮਿੱਤਰ ਹੋਵੇ ਤੇ ਉਹਦੇ ਕੋਲ ਰਾਤ ਨੂੰ ਆਵੇ, ਅੱਧੀ ਰਾਤ ਨੂੰ ਕਵੇ ਦਰਵਾਜ਼ਾ ਖੜਕਾ ਕੇ, ਭਾਈ ਮੈਨੂੰ ਕੁਝ ਰੋਟੀਆਂ ਉਧਾਰੀਆਂ ਦੇ, ਤੇ ਅੱਗੇ ਸੁੱਤੇ ਹੋਵੋ ਤੇ ਅੰਦਰੋਂ ਆਵਾਜ਼ ਆਵੇ, ਭਾਈ ਮੈਂ ਉੱਠ ਨਹੀਂ ਸਕਦਾ, ਮੇਰੇ ਬੱਚੇ, ਮੇਰੇ ਰਿਸ਼ਤੇਦਾਰ, ਮੇਰੇ ਪਰਿਵਾਰਕ ਮੈਂਬਰ ਮੇਰੇ ਨਾਲ ਸੁੱਤੇ ਪਏ ਆ ਤੇ ਮੈਂ ਉੱਠ ਨਹੀਂ ਸਕਦਾ। ਮੇਰੇ ਭਾਈ ਭੈਣੋ, ਮੈਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਤੁਹਾਨੂੰ ਦੱਸਾਂਗਾ ਕਿ ਲਿਖਿਆ ਉਹ ਉੱਠਣ ਉੱਠਣਾ ਨਹੀਂ ਚਾਹੁੰਦਾ, ਪਰ ਜਿਹੜਾ ਬਾਹਰ ਹੈ, ਜਿਹੜਾ ਮੰਗ ਰਿਹਾ ਹੈ, ਜਿਹੜਾ ਦਰਵਾਜ਼ਾ ਖੜਕਾ ਰਿਹਾ, ਉਹ ਇੱਕ ਵਾਰ ਨਹੀਂ ਮੰਗ ਰਿਹਾ, ਉਹ ਬਾਰ-ਬਾਰ ਖੜਕਾਈ ਜਾ ਰਿਹਾ, ਉਹ ਬਾਰ-ਬਾਰ ਦਰਵਾਜ਼ੇ ਨੂੰ ਖੜਕਾ ਰਿਹਾ। ਅੰਦਰ ਸੁੱਤਾ ਪਿਆ ਆ, ਉਹਨੇ ਨਾ ਕਰ ਦਿੱਤੀ, ਭਾਈ ਮੈਂ ਉੱਠ ਨਹੀਂ ਸਕਦਾ, ਪਰ ਬਾਹਰਲਾ ਬੰਦਾ ਦਰਵਾਜ਼ਾ ਖੜਕਾਈ ਜਾਂਦਾ ਪਿਆ। ਕਹਿੰਦਾ ਉਹ ਆਪਣੇ ਦੋਸਤ ਹੋਣ ਦੇ ਕਾਰਨ ਭਾਵੇਂ ਉੱਠ ਕੇ ਉਹ ਰੋਟੀਆਂ ਦੇਣੀਆਂ ਨਾ ਵੀ ਚਾਵੇ, ਆਪਣੇ ਬਿਸਤਰੇ ਤੋਂ ਉੱਠਣਾ ਨਾ ਵੀ ਚਾਵੇ, ਪਰ ਯੀਸ਼ੂ ਮਸੀਹ ਨੇ ਕਿਹਾ ਉਹ ਜਿਹੜਾ ਬਾਹਰ ਹੈ ਨਾ, ਜਿਹੜਾ ਦਰਵਾਜ਼ਾ ਖੜਕਾ ਰਿਹਾ, ਉਹਦੇ ਢੀਠਪਣੇ ਦੇ ਕਾਰਨ ਅੰਦਰਲੇ ਨੂੰ ਉੱਠਣਾ ਪਊਗਾ ਤੇ ਉੱਠ ਕੇ ਜਿੰਨੀਆਂ ਰੋਟੀਆਂ ਦੀ ਲੋੜ ਆ ਉਹ ਦੇਣੀਆਂ ਪੈਣਗੀਆਂ, ਕਿਉਂਕਿ ਉਨਾ ਚਿਰ ਉਹ ਬੰਦੇ ਨੇ ਦਰਵਾਜ਼ਾ ਖੜਕਾਉਣਾ ਬੰਦ ਨਹੀਂ ਕਰਨਾ ਜਿੰਨਾ ਚਿਰ ਉਹਨੂੰ ਰੋਟੀਆਂ ਨਹੀਂ ਮਿਲ ਜਾਂਦੀਆਂ। ਕਈ ਵਾਰ ਸਾਡਾ ਰੂਹਾਨੀ ਜੀਵਨ ਵੀ ਇਦਾਂ ਦਾ ਹੁੰਦਾ, ਖੁਦਾ ਸਾਡੀ ਜ਼ਿੰਦਗੀ 'ਚ ਕੰਮ ਨਾ ਵੀ ਕਰਨਾ ਚਾਹੁੰਦਾ ਹੋਵੇ, ਪਰਮੇਸ਼ਰ ਸਾਨੂੰ ਆਸ਼ੀਸ਼ ਨਾ ਵੀ ਦੇਣਾ ਚਾਹੁੰਦਾ ਹੋਵੇ, ਪਰਮੇਸ਼ਰ ਸਾਡੀ ਪ੍ਰਾਰਥਨਾ ਨੂੰ ਨਾ ਵੀ ਸੁਣਨਾ ਚਾਹੁੰਦਾ ਹੋਵੇ, ਪਰ ਯਾਦ ਰੱਖੋ, ਜਦੋਂ ਤੁਸੀਂ ਢੀਠ ਹੋ ਕੇ ਪ੍ਰਾਰਥਨਾ ਵਿੱਚ ਲੱਗ ਗਏ, ਜਦੋਂ ਤੁਸੀਂ ਕੰਟੀਨਿਊ ਪ੍ਰਾਰਥਨਾ ਵਿੱਚ ਲੱਗ ਗਏ, ਪਰਮੇਸ਼ਰ ਕਹੇਗਾ, ਭਾਈ ਇਹਨੇ ਉਦੋਂ ਤੱਕ ਜਾਨ ਨਹੀਂ ਛੱਡਣੀ ਜਦੋਂ ਤੱਕ ਇਹਦੀ ਡਿਮਾਂਡ ਮੈਂ ਪੂਰੀ ਨਹੀਂ ਕਰ ਦਿੰਦਾ। ਇਹ ਮੰਗਣ ਦੇ ਇੱਕ ਢੰਗ ਨੂੰ ਦੱਸਿਆ ਬਾਈਬਲ ਨੇ, ਮੰਗਣ ਦੇ ਇੱਕ ਤਰੀਕੇ ਨੂੰ ਦੱਸਿਆ ਪਵਿੱਤਰ ਬਾਈਬਲ ਦੇ ਵਿੱਚ। ਇਸ ਲਈ ਮੇਰੇ ਭਾਈ ਭੈਣੋ, ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਆਪਣੇ ਸਿਰਜਣਹਾਰ ਪਰਮੇਸ਼ਰ ਨੂੰ ਪਹਿਲ ਦਈਏ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਸ ਢੰਗ ਨਾਲ ਮੰਗੀਏ ਜਿਹੜਾ ਢੰਗ ਬਾਈਬਲ ਦੇ ਵਿੱਚ ਲਿਖਿਆ, ਉਸ ਤਰੀਕੇ ਦੇ ਨਾਲ ਪਰਮੇਸ਼ਰ ਦੇ ਕੋਲੋਂ ਮੰਗੀਏ ਜਿਹੜਾ ਤਰੀਕਾ ਬਾਈਬਲ ਦੇ ਵਿੱਚ ਲਿਖਿਆ ਗਿਆ ਆ। ਸੋ ਪਰਮੇਸ਼ਰ ਤੁਹਾਨੂੰ ਅੱਜ ਦੇ ਪਵਿੱਤਰ ਵਚਨਾਂ ਦੇ ਰਾਹੀਂ ਬਰਕਤ ਦੇਵੇ, ਆਸ਼ੀਸ਼ ਦੇਵੇ ਔਰ ਪਰਮੇਸ਼ਰ ਦੀ ਕਿਰਪਾ ਤੁਹਾਡੇ।